ਓ ਭੋਲੇ, ਓ ਸਾਰੇ ਕਾਇਮ ਹੋ ਜਾਓ, ਵੱਡੇ ਸਾਹਿਬ ਆ ਗਏ।
ਵੇ ਤੇ ਗੱਡੀ ਵੀ
ਗੱਡੀ ਆ ਗਈ, ਸਾਰੇ ਕੰਮ ਕਰੋ ਫਟਾਫਟ, ਤੁਸੀਂ ਵੀ ਲੱਗੋ।
ਹਾਂਜੀ, ਚੱਲ ਰਿਹਾ ਕੰਮ ਬਈ?
ਹਾਂਜੀ, ਹਾਂਜੀ।
ਕਿੰਨੇ ਬੰਦੇ ਦੀ ਹਾਜ਼ਰੀ ਅੱਜ?
ਸਰ, 78 ਜਾਣਿਆਂ ਦੀ ਹੈ ਜੀ, ਉਹ ਇੱਥੋਂ ਲੈ ਕੇ ਉਹ ਡਰੇਨ ਤੱਕ ਚੱਲੀ ਜਾਂਦਾ।
ਤੇ ਬੰਦੇ ਸਾਰੇ ਹਾਜ਼ਰ ਆ ਜੀ?
ਆ 78 ਜਾਣੇ ਆ ਜੀ।
ਤੇ ਕਰਤਾਰ ਕੌਰ ਜਿਹੜੀ?
ਸਾਰੇ ਆਏ ਜੀ, 78 ਜਾਣਿਆਂ ਦੀ ਲੱਗੀ ਅੱਜ ਹਾਜ਼ਰੀ।
ਜੀ, ਸਾਰੇ ਬੰਦੇ ਹਾਜ਼ਰ ਆ ਯਾਨੀ ਕਿ ਇਸ ਟਾਈਮ?
ਹਾਂਜੀ।
ਹੁਣ ਆਪਾਂ ਹਾਜ਼ਰੀ ਥੋੜੀ ਪੁੱਛ ਲਈਏ ਇਹਨਾਂ ਨੂੰ। ਹਾਂਜੀ, ਬਲਦੇਵ ਸਿੰਘ।
ਹਾਜ਼ਰ ਜੀ।
ਤੇ ਕਰਤਾਰ ਸਿੰਘ?
ਹਾਂ, ਹਾਜ਼ਰ ਜੀ।
ਤੇ ਬੇਬੇ ਇੱਕ ਆਹ ਕਰਤਾਰੋ ਦੇਵੀ ਕੌਣ ਆ ਬਾਈ?
ਹਾਜ਼ਰ ਜੀ, ਹਾਜ਼ਰ।
ਤੇ ਸੰਤੀ ਤੇ ਲੀਲੂ ਸਿੰਘ, ਇੱਕ ਆਹ ਗੁਰਜੰਟ ਸਿੰਘ ਜੀ, ਆ ਜੀ ਕਿਉਂ ਪਾਇਆ ਇਹਦੇ ਨਾਲ ਬਈ?
ਜੀ, ਸਰਪੰਚ ਦਾ ਮੁੰਡਾ।
ਇਹ ਹਾਜ਼ਰ ਹੈ ਇਸ ਟਾਈਮ ਇਹ?
ਇਹ ਥੋੜਾ ਕੰਮ ਗਿਆ ਸੀ ਜੀ ਇੱਧਰ।
ਨਹੀਂ, ਸੁਬਹ ਹਾਜ਼ਰੀ ਤੇ ਆਇਆ, ਡਿਊਟੀ ਤੇ?
ਹਾਂ, ਹਾਂਜੀ, ਆਇਆ ਜੀ, ਆਇਆ।
ਤੇ ਕੰਮ ਕੀਤਾ ਅੱਜ ਇਹਨੇ ਕੋਈ?
ਹਾਂ, ਉਹ ਥੋੜਾ ਜਿਹਾ ਕੰਮ ਗਿਆ ਵਾ ਸੀ ਇੱਧਰ।
ਨਹੀਂ ਜੀ, ਅੱਜ ਇਹਨੇ ਕੋਈ ਕੰਮ ਕੀਤਾ ਇੱਥੇ ਜਦੋਂ ਦਾ ਆਇਆ?
ਹਾਂ, ਕਰਕੇ ਗਿਆ ਜੀ, ਹੁਣੀ ਗਿਆ।
ਕੀ ਕੰਮ ਕਰਕੇ ਗਿਆ, ਦੱਸੋਗੇ?
ਆ ਬਸ ਇਹਨਾਂ ਦੇ ਨਾਲ ਹੀ ਲੱਗਿਆ ਵਾ ਸੀ ਜੀ।
ਇਹਨੂੰ ਬੁਲਾ ਸਕਦੇ ਹੋ ਤੁਸੀਂ?
ਹਾਂਜੀ, ਫੋਨ ਕਰਕੇ ਬੁਲਾ ਲਓ।
ਹਾਂ, ਇਹਨਾਂ ਨੂੰ ਬੁਲਾਓ, ਫੋਨ ਲਾ ਕੇ ਮਾੜਾ ਜਿਹਾ ਤੁਸੀਂ ਕਰਦੇ ਹਾਂ। ਹਾਂ ਬਾਈ ਬਲਦੇਵ, ਆ ਗੁਰਜੰਟ ਸਿੰਘ ਜੀ ਕੌਣ ਆ?
ਗੁਰਜੰਟ?
ਹਾਂ।
ਬਈ ਤੇਰੇ ਪਤਾ ਤੈਨੂੰ ਕੌਣ ਹੈ ਇਹ?
ਗੁਰਜੰਟ?
ਹਾਂ।
ਅੱਛਾ, ਉਹ ਬਾਈ ਗੁਰਜੰਟ ਜਿਹੜਾ ਉਹ ਮੈਡਮ ਨੂੰ ਪਤਾ ਹੋਊਗਾ ਜੀ, ਉਧਰ ਪਤਾ ਕਰ ਲਓ ਜੀ।
ਨਹੀਂ, ਤੁਹਾਡੇ ਨਾਲ ਕੰਮ ਨਹੀਂ ਕਰਦਾ ਗੁਰਜੰਟ ਸਿੰਘ ਨਾਂ ਦਾ ਬੰਦਾ ਕੋਈ?
ਮੈਂ ਆਪ ਜੀ ਥੋੜੇ ਦਿਨ ਹੀ ਹੋਏ, ਮਹੀਨਾ ਕੁ ਹੋਇਆ ਆਏ ਨੂੰ ਜੀ, ਮੈਨੂੰ ਪਤਾ ਨਹੀਂ, ਮੈਂ ਵੇਖਿਆ ਨਹੀਂ ਜੀ।
ਬੰਦੇ ਦਾ ਤਾਂ ਇੱਕ ਦਿਨ ਚ ਪਤਾ ਲੱਗ ਜਾਂਦਾ ਹੁੰਦਾ, ਪਿੰਡ ਦਾ ਬੰਦਾ ਹੋਊਗਾ ਕੋਈ।
ਨਹੀਂ, ਮੈਂ ਵੇਖਿਆ ਨਹੀਂ ਜੀ ਕਦੇ ਉਹ ਨਾਲ ਹੀ।
ਹੈਲੋ ਵੀਰੇ, ਉਹ ਬੀਡੀਪੀਓ ਸਾਹਿਬ ਆਏ ਵੇ ਆ ਤੇ ਉਹ ਤੁਹਾਡੇ ਬਾਰੇ ਪੁੱਛਦੇ ਸੀ ਤੇ ਬਹੁਤ ਗੁੱਸਾ ਆਇਆ ਲੱਗਦਾ, ਜਿਵੇਂ ਕਿਸੇ ਨੇ ਸ਼ਿਕਾਇਤ ਕੀਤੀ ਹੋਵੇ। ਤੁਸੀਂ ਮਾੜਾ ਛੇਤੀ ਆਇਓ।
ਅੱਗੇ ਪੁੱਛੋ, ਬੇਬੇ ਹੋਰਾਂ ਨੂੰ ਪੁੱਛੋ ਮਾੜਾ ਜਿਹਾ।
ਨਹੀਂ ਬੀਬੀਏ।
ਹਾਂ।
ਗੁਰਜੰਟ ਕੌਣ ਆ, ਪਤਾ ਕੁਛ?
ਵੇ ਪੁੱਤ, ਆਇਆ ਤਾਂ ਸੀਗਾ ਇੱਥੇ ਇੱਕ ਲੰਮੀ ਜਿਹੀ ਦਾੜ੍ਹੀ ਵਾਲਾ ਬੰਦਾ, ਮੈਂ ਤਾਂ ਉਹਨੂੰ ਜਾਣਦੀ ਨੀ ਗੀ, ਤੇ ਉਹ 2 ਕੁ ਘੰਟੇ ਕੰਮ ਕਰਕੇ ਤੇ ਉਹ ਤੁਰ ਗਿਆ ਉਹ।
ਉਹ ਤਾਂ ਨਾਜਰ ਸੀਗਾ, ਇਹ ਤਾਂ ਹੋਰ ਕਿਸੇ ਨੂੰ ਪੁੱਛਦੇ ਆ।
ਨਹੀਂ।
ਖੇਤਾਂ ਵਾਲਾ ਤਾਂ ਨਾਜਰ ਸੀ, ਉਹ ਤਾਂ ਉਹ ਨਹੀਂ।
ਇਹਦੇ ਮਗਰ ਜੀ ਲਿਖਿਆ, ਗੁਰਜੰਟ ਸਿੰਘ ਜੀ।
ਜੀ ਲਿਖਿਆ?
ਹਾਂ। ਬਾਕੀਆਂ ਦੇ ਮਗਰ ਤਾਂ ਸਿੱਧਾ ਹੀ ਲਿਖਿਆ, ਸੰਤਾ, ਬੰਤੋ, ਕਰਤਾਰੋ।
ਭਾਪੇ ਦਾ ਨਾਂ ਲਿਖਿਆ ਹੋਊ ਜੀ ਨਾਲ।
ਨਹੀਂ ਜੀ, ਨਹੀਂ, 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 ਇਹ ਹਾਜ਼ਰੀ ਲਿਖਿਆ ਗੁਰਜੰਟ ਸਿੰਘ ਜੀ। ਇਹਦਾ ਨੰਬਰ ਵੀ 420 ਹੈ, ਦੇਖੋ ਤੁਸੀਂ ਹਾਜ਼ਰੀ ਨੰਬਰ। ਹੈਲੋ ਬਾਈ, ਤੁਹਾਨੂੰ ਪਤਾ ਗੁਰਜੰਟ ਸਿੰਘ ਕੌਣ ਆ?
ਇਹ ਸਾਹਿਬ ਜੀ, ਇਹ ਤਾਂ ਪਿੰਡ ਚੋਂ ਇੱਥੋਂ ਨਾਲ ਹੀ ਹੈ ਜੀ ਆਪਣੇ ਮੁੰਡਾ, ਇਹ ਵਿਚਾਰਾ ਭੋਲਾ ਥੋੜਾ ਜਿਹਾ, ਇਹ ਤਾਂ ਵੈਸੇ ਹੀ ਇੱਥੇ ਆ ਜਾਂਦਾ ਜੀ, ਨਾਲ ਕੰਮ ਕੁਮ ਕਰ ਜਾਂਦਾ ਜੀ।
ਅੱਛਾ, ਅੱਛਾ, ਤੇ ਇਹਦੀ ਹਾਜ਼ਰੀ ਲੱਗਦੀ ਵਿਚਾਰੇ ਦੀ?
ਨਹੀਂ, ਹਾਜ਼ਰੀ ਨੂੰ ਚਾਹ ਚੂ ਪਿਆ ਦਈਦੀ, ਸਿੱਧਾ ਬੰਦਾ ਜੀ ਇਹ ਭਗਤ।
ਚਲੋ, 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 ਚੰਗੀ ਗੱਲ ਆ।
ਹਾਂ।
ਪਰ ਯਾਰ ਗੁਰਜੰਟ ਦਾ ਪਤਾ ਕਰੋ ਕੌਣ ਆ ਇਹ?
ਇਹ ਜੀ ਉਹ ਗੁਰਜੰਟ।
ਪਤਾ ਤੁਹਾਨੂੰ ਹੋਊਗਾ, ਸਹੀ ਦੱਸੋ।
ਇਹ ਪਤਾ ਨਹੀਂ ਹੈ, ਮੈਨੂੰ ਪਤਾ ਹੀ ਨਹੀਂ।
ਸਰ, ਉਹ ਆ ਰਹੇ ਜੀ, ਫੋਨ ਕੀਤਾ।
ਠੀਕ ਹੈ ਜੀ। ਤੇ ਤੂੰ ਤਾਂ ਕਹਿੰਦਾ ਯਾਰ ਮੈਨੂੰ ਪਤਾ ਨਹੀਂ ਕਿ ਕੌਣ ਹੈ ਗੁਰਜੰਟ।
ਅੱਛਾ, ਉਹ ਏਜੰਟ ਆ ਜੀ। ਇਹ ਤਾਂ ਉਹ ਵੱਡੀ ਕੋਠੀ ਵਾਲਾ ਜਿਹਨਾਂ ਕੋਠੇ ਤੇ ਬਾਜ ਬਣਿਆ ਹੋਇਆ ਜੀ। ਇਹ ਤਾਂ ਤੜਕੇ ਮੈਡਮ ਨੇ ਆਖਿਆ ਵੀ ਦੱਸਣਾ ਹੀ ਨਹੀਂ ਜੀ ਕਿੱਥੇ ਗਏ ਜੀ। ਮੈਡਮ ਨੂੰ ਪੁੱਛੋ ਜੀ।
ਇਹ ਗੱਲ ਵੀ ਚੱਲਦੀ ਇੱਥੇ, ਹੈਂ? ਹਾਂਜੀ ਗੁਰਜੰਟ ਸਿੰਘ ਜੀ, ਤੁਹਾਡਾ ਨਾਮ?
ਹਾਂਜੀ।
ਤੁਹਾਡੀ ਹਾਜ਼ਰੀ ਲੱਗਦੀ ਨਰੇਗਾ 'ਚ?
ਹਾਂਜੀ, ਮੈਂ ਕੰਮ ਕਰਦਾ ਜੀ ਇੱਥੇ।
ਐਡੀ ਗੱਡੀ ਰੱਖੀ ਯਾਰ ਤੂੰ, ਸਰਪੰਚ ਤੇਰਾ ਪਿਓ ਆ।
ਹਾਂ, ਉਹ ਤਾਂ ਹੈ ਜੀ।
ਐਡੀ ਤੁਹਾਡੀ ਕੋਠੀ ਤੇ ਮੈਨੂੰ ਲੱਗਦਾ ਦੋ ਮਰਲਿਆਂ ਦਾ ਤਾਂ ਬਾਜ ਹੀ ਬਣਾਈ ਬੈਠੇ ਪਤੰਦਰੋ ਤੁਸੀਂ।
ਉਹ ਤਾਂ ਸਾਲ ਕੁ ਪਹਿਲੇ ਹੀ ਪਾਈ ਹੈ ਜੀ।
ਤੇ ਨਹੀਂ, ਨਰੇਗਾ 'ਚ ਹਾਜ਼ਰੀਆਂ ਲਾਉਣੇ
ਉਹ ਫਿਰ ਮੈਂ ਕੰਮ ਕਰਦਾ ਜੀ, ਮੈਂ ਆਵੇ ਹੁਣ ਇੱਥੋਂ ਹੀ ਗਿਆ ਜੀ, ਪੁੱਛੋ।
ਨਹੀਂ, ਤੂੰ ਹੁਣ ਆਇਆ ਕਿੱਥੋਂ ਤੂੰ?
ਉਹ ਤਾਂ ਸਰਪੰਚ ਆ ਜੀ, ਅਸੀਂ ਕੰਮ ਕਰਨ ਹੁੰਦੇ ਆ, ਪਿੰਡ ਦੇ ਸਰਪੰਚ ਆ ਫਿਰ ਅਸੀਂ।
ਨਹੀਂ, ਨਰੇਗਾ 'ਚ ਹਾਜ਼ਰੀ ਵੀ ਲਵਾਉਣੀ ਆ ਤੇ ਪਿੰਡ ਦੇ ਕੰਮ ਵੀ ਕਰਨੇ ਆ ਵੀ, ਯਾਨੀ ਕਿ ਤੁਸੀਂ 10-10 ਹੱਥ ਆ ਤੁਹਾਡੇ ਹੈ।
ਨਹੀਂ, ਨਰੇਗਾ ਵਾਲਾ ਦਾ ਕੰਮ ਵੈਸੇ ਕਰਦੇ ਆ, ਸਰਪੰਚ ਤਾਂ ਅਸੀਂ ਹੈਗੇ ਹੀ ਆ ਫਿਰ ਉਹ ਕੰਮ
ਤੁਹਾਡੀ ਹਾਜ਼ਰੀ ਲੱਗੀ ਤੇ ਕਸੀਆ ਕਿਉਂ ਨਹੀਂ ਫੜਦੇ ਫਿਰ ਤੁਸੀਂ ਨਾਲ ਇਹਨਾਂ ਦੇ? ਆਹ ਬੰਦੇ ਲੱਗੇ ਆ, ਉਹ 80 ਸਾਲ ਦੀ ਮਾਤਾ ਫਿਰਦੀ ਆ, ਉਹ ਬਾਈ ਹਰੇ ਸਾਰੇ ਫਿਰਦੇ ਆ, ਉਹ ਜੋ ਆ ਕੇ ਵਿਚਾਰਾ ਭੋਲਾ ਭਾਲਾ ਵਿਚਾਰਾ, ਉਹ ਵੀ ਇੱਥੇ ਚਾਹ ਪਾਣੀ ਦਾ ਮਾਰੇ ਕੰਮ ਕਰੀ ਜਾਂਦਾ ਤੇ ਤੂੰ ਸਰਪੰਚ ਦਾ ਮੁੰਡਾ ਬਣਿਆ ਫਿਰਦਾ ਯਾਰ। ਕੋਈ ਸ਼ਰਮ ਨਾਂ ਦੀ ਚੀਜ਼ ਹੈਗੀ ਤੁਹਾਡੇ ਪੱਲੇ ਮਾੜੀ ਮੋਟੀ ਜਿਹੀ ਹੁੰਦੀ ਤੁਹਾਨੂੰ ਹਯਾ ਕੋਈ ਹੈ? ਕੋਈ ਸ਼ਰਮ ਕਰੋ ਯਾਰ ਤੁਸੀਂ ਯਾਰ, ਤੁਸੀਂ ਤਾਂ ਜਲੂਸ ਕੱਢੀ ਆਉਣੇ ਪਤੰਦਰੋ ਪੰਜਾਬ ਦਾ ਯਾਰ। ਤੁਹਾਡੀਆਂ ਹਾਜ਼ਰੀਆਂ ਹੀ ਹੁੰਦੀਆਂ ਗੀਆਂ। ਆਹ 78 ਬੰਦਿਆਂ ਦੀ ਹਾਜ਼ਰੀ ਦੱਸੀ ਇਹਨੂੰ ਮੇਟ ਨੇ। ਹਜੇ ਤਾਂ ਮੈਂ ਇੱਕ ਤੇਰਾ ਨੰਬਰ ਮੈਨੂੰ ਪਤਾ ਲੱਗਿਆ ਸੀ ਕਿਤੋਂ, ਕਈ ਦਿਨਾਂ ਦੀ ਤੇਰੀਆਂ ਸ਼ਿਕਾਇਤਾਂ ਆ ਰਹੀਆਂ ਸੀਗੀਆਂ, ਤੂੰ ਸਭ ਤੋਂ ਮੂਹਰੇ ਤੇਰੀ ਹਾਜ਼ਰੀ, ਫਿਰ ਰਹਿੰਦਾ ਖੂੰਹਦਾ ਨੰਬਰ ਵੀ ਤੇਰਾ 420 ਹਾਜ਼ਰੀ ਤੇ। ਪਹਿਲੇ ਤੇਰੇ ਸਾਈਨ ਹੋਏ ਹੁੰਦੇ ਆ ਤੇ ਡਿਊਟੀ ਤੇ ਹੈ ਨਹੀਂ ਤੂੰ।
ਇਹ ਕਾਰਡ ਨੰਬਰ ਹੈ ਜੀ।
ਕਾਰਡ ਨੰਬਰ ਹੈ 420।
ਵੀ ਉਹੀ ਗੱਲ ਆ ਯਾਰ, ਵੀ ਨੰਬਰ ਤੇਰਾ ਬੜਾ ਵਧੀਆ ਤੇ ਬੰਦਾ ਵੀ ਤੂੰ ਉਹੋ ਜਿਹਾ ਹੀ ਆ। ਹੁਣ 78 ਬੰਦੇ ਆ, ਮੈਨੂੰ ਲੱਗਦਾ 78 ਦੇ ਵਿੱਚੋਂ ਘੱਟੋ ਘੱਟ 50 ਬੰਦੇ ਹੀ ਹਾਜ਼ਰ ਆ ਤੇ ਬਾਕੀ ਬੰਦੇ ਸਾਰੇ ਹੀ ਗਾਇਬ ਆ।
ਨਹੀਂ ਬਾਕੀ ਡਰੇਨ ਤੇ ਕਰੀ ਜਾਂਦੇ।
ਤੇਰੇ ਵਰਗਿਆਂ ਦੀ ਹਾਜ਼ਰੀਆਂ। ਉਹ ਜੀ ਦੇਖੋ ਮੇਟੀ ਸਾਹਿਬ, ਮੈਂ ਜੇ ਡਰੇਨ ਤੇ ਜਾ ਵੜਿਆ, ਉੱਥੇ ਵੀ ਕੁਝ ਨਿਕਲਣਾ। ਇਹਦੇ ਵਰਗੇ ਗੁਰਜੰਟ ਵਰਗੇ ਉੱਥੇ ਹੋਰ ਹਰਬੰਤ, ਗੁਰਪਾਲ, ਸਰਪਾਲ ਬਹੁਤ ਫਿਰਦੇ ਹੋਣਗੇ ਜਿਹੜੇ ਇਹਦੇ ਵਰਗੇ ਆ। ਉਹੀ ਤੁਸੀਂ ਕੰਮ ਵੰਡਵਾਂ ਕੰਮ ਹੁੰਦਾ 78 ਬੰਦਿਆਂ ਦਾ ਤੇ ਕਰਨਾ ਪੈਂਦਾ ਉਹ 50 ਬੰਦਿਆਂ ਨੂੰ, ਤੇ ਫਿਰ ਗਰੀਬਾਂ ਦਾ ਖੂਨ ਚੂਸਣ ਵਾਸਤੇ ਠੇਕਾ ਲਿਆ ਵਾ ਤੁਸੀਂ। ਤੇਰਾ ਕੀ ਤੇਰਾ ਪਹਿਣ ਪਹਿਰਾਵਾ ਹੈ, ਐਡੀ ਤੂੰ ਗੱਡੀ ਰੱਖੀ ਯਾਰ, ਸ਼ਰਮ ਕਰ।
ਕੋਠੀ ਚੱਲਦੇ ਆ।
ਨਹੀਂ, ਨਹੀਂ, ਕੋਠੀ ਕੋਠੀ ਨਹੀਂ। ਹਲੋ, ਤੁਹਾਡੇ ਕੋਲੇ ਕਿਸੇ ਕੋਲੇ ਐਡੀ ਗੱਡੀ ਹੈ ਕੋਈ? ਕੋਈ ਮੋਟਰਸਾਈਕਲ ਗੱਡੀ?
ਮੇਰੇ ਕੋਲ ਤਾਂ ਸਾਈਕਲ ਹੈ ਨਹੀਂ ਸਾਹਿਬ ਜੀ, ਇਹ ਗੱਡੀ ਕਿੱਥੋਂ ਰੱਖ ਲੂੰਗਾ ਜੀ ਮੈਂ?
ਯਾਰ ਇਹਨਾਂ ਨੇ ਰੱਖਣੀਆਂ ਹੀ ਆ ਹਾਜ਼ਰੀਆਂ, ਤੁਹਾਡੀਆਂ ਇਹ ਲਵਾਈ ਜਾਂਦੇ ਆ। ਲੋੜਵੰਦ ਭੁੱਖੇ ਮਰੀ ਜਾਂਦੇ ਆ, ਇਹ ਰੱਜਦੇ ਨਹੀਂ ਪਤੰਦਰ, ਪਤਾ ਨਹੀਂ ਕੀ ਇਹਨਾਂ ਨੂੰ ਕਿਹੜੇ ਜਿਹੇ ਢਿੱਡ ਲਾਇਆ ਇਹਨਾਂ ਦੇ, ਕਿਹੋ ਜਿਹਾ ਮੂੰਹ ਲੱਗਿਆ। ਮੇਰੀ ਸੁਣ ਲੈ ਗੱਲ, ਮੈਂ ਤੁਹਾਡਾ ਕੱਢੂੰ ਜਲੂਸ ਹੁਣ ਰੱਬ ਅੱਗੇ, ਠੀਕ ਹੈ ਨਾ? ਮੈਂ ਕਾਰਵਾਈ ਕਰ ਲੱਗਾ ਉੱਪਰ ਅਫਸਰਾਂ ਨੂੰ ਕਹਿ ਕੇ ਨਾ ਤੁਹਾਡੇ ਤੇ।
ਨਹੀਂ ਆਣਾ।
ਤੇਰੇ ਪਿਓ ਨੂੰ ਵੀ ਸਸਪੈਂਡ ਕਰਾਉਂਗਾ। ਲੰਡੂ ਸਰਪੰਚ ਬਣੇ ਹੋ ਤੁਸੀਂ, ਕਿਹੜੀਆਂ ਠੱਗੀਆਂ ਮਾਰਦੇ ਲੋਕਾਂ ਨਾਲ ਤੁਸੀਂ, ਸ਼ਰਮ ਨਹੀਂ ਤੁਹਾਨੂੰ?
ਫਿਰਦਾ ਤੂੰ ਗੱਡੀਆਂ ਤੇ ਐਡੀ ਐਡੀਆਂ ਤੇ, ਚੰਗੇ ਚੰਗੇ ਤੇਰੇ ਮੋਬਾਈਲ ਫੋਨ ਆ, ਚੰਗੀਆਂ ਐਨਕਾਂ ਲਾਈਆਂ ਤੇਰੇ, ਚੰਗੇ ਤੇਰੇ ਕੱਪੜੇ ਪਾਏ ਹੁੰਦੇ ਆ। ਤੂੰ ਆਇਆ ਕਿੱਥੋਂ ਆ ਵੈਸੇ ਹੁਣ?
ਉਹ ਸਰਪੰਚ ਆ ਜੀ, ਫਿਰ ਕੰਮ ਪਿੰਡ ਦੇ ਕਰਾਉਣੇ ਹੁੰਦੇ ਆ, ਉੱਧਰ ਅਫਸਰਾਂ ਨੂੰ ਮਿਲਣ ਗਏ ਸੀਗੇ।
ਤੁਹਾਡੇ ਕਹਿਣ ਤੇ ਕੰਮ ਹੁੰਦੇ ਆ ਮੈਨੂੰ ਲੱਗਦਾ ਸਾਰੇ ਨਾ, ਸਾਰਾ ਪਿੰਡ ਤੁਹਾਡੇ ਤੇ ਹੀ ਖੜਾ ਹੈਗਾ। ਉਹ ਯਾਰ ਸ਼ਰਮ ਦਾ ਘਾਟਾ ਤੁਹਾਡੇ ਵਰਗੇ ਸਰਪੰਚਾਂ ਨੂੰ ਯਾਰ, ਤੁਸੀਂ ਗਰੀਬ ਲੋਕਾਂ ਦਾ ਹੱਕ ਹੀ ਖਾਈ ਜਾਂਦੇ ਹੋ ਜਦੋਂ ਵੇਖੋ ਤੁਹਾਨੂੰ। ਤੁਸੀਂ ਰੱਜਦੇ ਨਹੀਂ ਯਾਰ, ਕਿਹੜੇ ਢਿੱਡ ਲੱਗੇ ਤੁਹਾਡੇ ਇਹੋ ਜਿਹੇ ਦੇ? ਮਰ ਜਾਓ ਡੁੱਬ ਕੇ ਯਾਰ ਤੁਸੀਂ, ਲਾਈਨ ਲੰਘਦੀ ਗੱਡੀ ਥੱਲੇ ਆ ਜਾਓ ਯਾਰ। ਹੈਂ, ਵੱਡੀਆਂ ਗੱਡੀਆਂ, ਵੱਡੀਆਂ ਕੋਠੀਆਂ, ਚੰਗੀਆਂ ਜਾਇਦਾਦਾਂ ਤੁਹਾਡੀਆਂ, ਫਿਰ ਹਰੇਕ ਥਾਂ ਤੇ ਤੁਹਾਡੀ ਹਾਜ਼ਰੀ ਹੁੰਦੀ ਆ। ਨਰੇਗਾ 'ਚ ਲਾ ਲਓ, ਨੀਲੇ ਕਾਰਡ ਤੁਹਾਡੇ ਮੂਹਰੇ ਹੋ ਕੇ ਬਣਦੇ ਆ। ਨਰੇਗਾ 'ਚ ਤੁਸੀਂ ਮੂਹਰੇ, ਜਿਹੜੇ ਬਿਮਾਰੀ ਵਾਲੇ ਕਾਰਡ ਉਹ ਤੁਹਾਡੇ ਬਣੇ ਆ। ਪਿੰਡ ਦੇ ਲੋੜਵੰਦ ਲੋਕ ਤਾਂ ਰਹਿ ਜਾਂਦੇ ਆ। ਤੁਸੀਂ ਸ਼ਰਮ ਕਰੋ ਯਾਰ ਤੁਸੀਂ ਮਾੜੀ ਮੋਟੀ। ਹਜੇ ਤੁਸੀਂ ਕਹੋਗੇ ਸਰਪੰਚ ਅਸੀਂ ਪਿੰਡ ਦਾ ਵਿਕਾਸ, ਕੀ ਵਿਕਾਸ ਕਰਾਉਣਾ ਤੁਸੀਂ? ਤੁਹਾਡੇ ਪਿੰਡ ਟੁੱਟੀਆਂ ਨਾਲੀਆਂ, ਟੁੱਟੀਆਂ ਸੜਕਾਂ ਹੁੰਦੀਆਂ, ਮਾਰੀ ਜਾਂਦੇ ਹੋ ਗੱਲਾਂ ਤੁਸੀਂ। ਤੁਹਾਡੇ ਵਰਗੇ ਕਈ ਸਰਪੰਚਾਂ ਨੇ ਨਾ ਸਰਪੰਚੀ ਨੂੰ ਨਾਂ ਨੂੰ ਬਦਨਾਮ ਕਰ ਰੱਖਿਆ, ਸੁਣ ਗਿਆ ਨਾ ਤੁਹਾਨੂੰ? ਸਰਕਾਰ ਦਾ ਬੇੜਾ ਗਰਕ ਤੁਹਾਡੇ ਵਰਗੇ ਸਰਪੰਚ ਕਰਦੇ ਕਈ ਜਿਹੜੇ ਰਲੇ ਵੇ ਆ, ਮਲੰਗ ਇਕੱਠੇ ਹੋਏ ਵੇ ਆ। ਸ਼ਰਮ ਨਹੀਂ ਆਉਂਦੀ ਗੀ, ਕੋਈ ਭੂਆ ਦੀ ਕੁੜੀ ਦੀ ਹਾਜ਼ਰੀ ਲਵਾਈ ਜਾਂਦਾ ਆ। ਮੈਨੂੰ ਲੱਗਦਾ ਮੈਡਮ ਆ ਹਾਜ਼ਰੀ ਦੇ ਵਿੱਚ ਘੱਟੋ ਘੱਟ 10 ਹਾਜ਼ਰੀਆਂ ਇਸ ਪਿੰਡ ਤੋਂ ਬਾਹਰ ਦੀਆਂ ਹੋਣਗੀਆਂ ਤੁਹਾਡੀਆਂ। ਤੁਹਾਡੇ ਤੇ ਵੀ ਕਾਰਵਾਈ ਹੋਊਗੀ, ਮੇਰੀ ਸੁਣ ਲਓ ਗੱਲ ਧਿਆਨ ਨਾਲ।
ਨਹੀਂ ਜੀ, ਇਹ ਸਾਰੀ।
ਤੁਸੀਂ ਕਿਉਂ ਨਹੀਂ ਗੱਲ ਦੱਸਦੇ ਸਹੀ ਗੱਲ ਸਾਨੂੰ ਇਹ ਤੋਂ ਦਫ਼ਤਰਾਂ 'ਚ ਉੱਪਰ? ਚੱਕ ਕੇ ਹਾਜ਼ਰੀ ਲਾ ਕੇ ਤੋਰ ਦਿੰਦੇ ਹੋ ਤੁਸੀਂ ਘਰੇ। ਇਹਨਾਂ ਗਰੀਬਾਂ ਦਾ ਖੂਨ ਚੂਸਣਾ ਤੁਸੀਂ ਇਕੱਲਿਆਂ ਨੇ ਲਾ ਕੇ ਮੂਹਰੇ। ਜੇ ਤੁਹਾਡੀ ਡਿਊਟੀ ਲਾਈ ਹੈ ਕਿਸੇ ਨੇ ਤਾਂ ਡਿਊਟੀ ਸਹੀ ਕਿਉਂ ਨਹੀਂ ਨਿਭਾਉਂਦੇ ਤੁਸੀਂ ਆਪਦੀ? 80-80 ਸਾਲ ਦੇ ਵਿਚਾਰੇ ਕਿਸੇ ਬਜ਼ੁਰਗ ਉਹ ਵੇਖ ਲਓ ਕਿੰਨੇ ਲੱਗੇ ਹੋਏ ਆ, ਉਹ ਕੰਮ ਕਰੀ ਜਾਂਦੇ ਆ। ਇਹ ਵੱਡਾ ਬਣਿਆ ਹੋਇਆ ਸਰਪੰਚ ਦਾ ਮੁੰਡਾ। ਤੁਸੀਂ ਡਰਦੇ ਹੋ ਇਹ ਤੋਂ ਕਿਸੇ ਗੱਲ ਤੋਂ ਕਿ ਕਾਣੇ ਹੋ ਤੁਸੀਂ ਇਹਦੇ ਕਿਸੇ ਗੱਲ ਦੇ?
ਸਰ, ਉਹ ਹਾਜ਼ਰੀ ਤਾਂ ਸਾਰਿਆਂ ਦੀ ਲੱਗੀ ਹੈ, ਸੈਕਟਰੀ ਕੋਲ ਗਏ ਸੀ ਜੀ ਕੰਮ।
ਉਹ ਕਹਿੰਦਾ ਜੀ ਮੈਂ ਘਰੋਂ ਆਇਆ, ਤੁਸੀਂ ਸੈਕਟਰੀ ਕੋਲ ਕਹੀ ਜਾਂਦੇ ਹੋ। ਪਹਿਲਾਂ ਆਪਸ ਵਿੱਚ ਨਾ ਬਿਆਨ ਰਲਾ ਲਓ। ਤੁਹਾਨੂੰ ਇਹਦੀ ਹਾਜ਼ਰੀ ਨੂੰ ਕਿੰਨੇ ਰੁਪਏ ਮਿਲਦੇ ਇਹਦੀ ਦਿਹਾੜੀ ਦੇ ਵਿੱਚੋਂ?
ਨਹੀਂ ਸਰ, ਮੈਨੂੰ ਨਹੀਂ ਕੁਛ।
ਹੋਰ ਫਿਰ ਕੌਣ ਲੈਂਦਾ ਇਹਦੇ ਪੈਸੇ? ਹਾਂ ਜੀ ਮਾਤਾ ਜੀ, ਸਹੀ ਗੱਲ ਦੱਸਿਓ ਵੀ ਜਦੋਂ ਤੇ ਤੁਸੀਂ ਬਿਮਾਰ ਠਮਾਰ ਹੋ, ਤੁਹਾਡੀ ਹਾਜ਼ਰੀ ਲੱਗੀ ਕਿਤੇ ਇੱਥੇ ਇਸ ਤਰ੍ਹਾਂ?
ਨਹੀਂ ਵੀਰੇ, ਸਾਡੀ ਤਾਂ ਜਿਹੜਾ ਅਸੀਂ ਕੰਮ ਕਰਦੇ ਹਾਂ, ਉਸੇ ਦੀ ਹਾਜ਼ਰੀ ਪੈਂਦੀ ਹੈ, ਸਾਡੀ ਨਹੀਂ ਨਜਾਇਜ਼ ਲੱਗਦੀ।
ਸਾਨੂੰ ਤਾਂ ਕਿਹਾ ਜੀ, ਇੱਕ ਦਿਨ ਆਏ ਤਾਂ ਦੋ ਦਿਹਾੜੀਆਂ ਕੱਟੀਆਂ ਜਾਣਗੀਆਂ ਜੀ।
ਤੇਰਾ ਬਾਈ?
ਮੇਰਾ ਤਾਂ ਬਾਈ ਗੋਡਾ ਉਤਰਿਆ ਸੀ, ਮੈਂ ਤਾਂ ਦੁਖਦੇ ਗੋਡੇ ਨਾਲ ਵੀ ਕੰਮ ਤੇ ਆਉਂਦਾ ਰਿਹਾ।
ਯਾਨੀ ਕਿ ਤੁਹਾਡੀ ਹਾਜ਼ਰੀ ਲੱਗੀ ਨਹੀਂ ਕਦੇ ਤੁਹਾਡੀ ਗੈਰ ਹਾਜ਼ਰੀ ਦੇ ਵਿੱਚ। ਤੇ ਉਹ ਜਿਹੜਾ ਮੁੰਡਾ ਆਉਂਦਾਗਾ ਤੇ ਉਹਦੀ ਤੇ ਦਿਹਾੜੀ ਤੇ ਨਹੀਂ ਲੱਗਦੀ ਵਿਚਾਰੇ ਦੀ, ਵਿਚਾਰੇ ਦੀ?
ਇਹਦੀ ਬਈ ਸਾਨੂੰ ਨਹੀਂ ਪਤਾ, ਮੇਟਾਂ ਨੂੰ ਪੁੱਛੋ ਜੀ।
ਵੀ ਇੱਕ ਗੱਲ ਸ਼ਰਮ ਹੋਣੀ ਚਾਹੀਦੀ ਹੈ ਤੁਹਾਨੂੰ ਯਾਰ, ਸਰਪੰਚ ਆ ਤੂੰ, ਸਰਪੰਚ ਦਾ ਮੁੰਡਾ ਫਿਰਦਾ। ਉਹ ਵਿਚਾਰਾ ਇੱਕ ਭੋਲਾ ਭਾਲਾ ਬੱਚਾ, ਘੰਟਾ ਮੈਨੂੰ ਖੜੇ ਨੂੰ ਹੋ ਗਿਆ। ਠੀਕ ਆ, ਵਧੀਆ ਉਹ ਕੰਮ ਕਰੀ ਜਾਂਦਾ ਸਿਰਫ ਚਾਹ ਦੀ ਖਾਤਰ। ਯਾਰ ਤੁਸੀਂ ਵੱਡੀਆਂ ਗੱਡੀਆਂ 'ਚ ਤੇਲ ਫੂਕਣ ਦੀ ਖਾਤਰ ਗਰੀਬਾਂ ਦਾ ਖੂਨ ਚੂਸੀ ਜਾਂਦੇ ਹੋ। ਇੱਕ ਮਿੰਟ, ਮੈਂ ਕਰਦਾ ਗੱਲ।
ਇਹ ਤਾਂ ਕਹਿੰਦੇ ਉਹਨੂੰ ਚਾਹ ਵੀ ਨਾ ਪਿਆਓ ਜੀ ਗਰੀਬ ਬੰਦੇ ਨੂੰ।
ਹੈਲੋ ਪੀਏ ਆ ਯਾਰ, ਤੈਨੂੰ ਨਾ ਇੱਕ ਨਾਮ ਭੇਜਿਆ ਮੈਂ ਸਰਪੰਚ ਦਾ। ਇੱਥੇ ਆਪਦੇ ਮੁੰਡੇ ਦੇ ਹਾਜ਼ਰੀਆਂ ਲੱਗੀਆਂ ਜਾਂਦੀਆਂ, ਵੱਡੀਆਂ ਗੱਡੀਆਂ ਤੇ ਫਿਰਦੇ ਆ। ਇੱਕ ਤਾਂ ਸਰਪੰਚ, ਮੇਟ ਤੇ ਤੇ ਸੈਕਟਰੀ ਤੇ ਹੁਣੇ ਹੀ ਕਾਰਵਾਈ ਕਰ, ਤੈਨੂੰ ਮੈਂ WhatsApp ਕਰਤਾ ਸਾਰਾ ਕੁਝ, ਠੀਕ ਹੈ ਨਾ? ਕਾਰਵਾਈ ਕਰ ਇਹਨਾਂ ਤੇ। ਹਾਂ, ਠੀਕ ਆ। ਮੇਰੀ ਸੁਣ ਲਓ ਗੱਲ, ਸਰਕਾਰ ਇਮਾਨਦਾਰ ਆ, ਮੈਂ ਕੋਈ ਬਖਸ਼ਣਾ ਨਹੀਂਗਾ ਗਲਤ ਕੰਮ ਵਾਲਾ। ਸੁਣ ਗਿਆ ਨਾ? ਕੰਮ ਕਰੋ ਸਹੀ ਆਪਦਾ, ਸਹੀ ਡਿਊਟੀ ਨਿਭਾਓ, ਕਰਨਾ ਕਰੋ, ਨਹੀਂ ਕਰਨਾ ਨੂੰ ਚਲੋ। ਕੰਮ ਸਹੀ ਨਹੀਂ, ਗਲਤ ਕੰਮ ਨਹੀਂ ਹੋਣ ਦੇਣਾ ਮੈਂ ਇੱਥੇ, ਸੁਣ ਗਿਆ ਨਾ?